ਸਮਾਂ ਘੱਟ ਆ, ਪਰ ਫਿਰ ਵੀ ਆਪਾਂ ਇਹ ਗਿਣਤੀ ਲੈ ਕੇ ਜਾਵਾਂਗੇ। ਤੇ ਮੈਂ ਸਾਰੇ ਹੀ ਉਹਨਾਂ ਵੀਰਾਂ, ਭੈਣਾਂ, ਭਰਾਵਾਂ ਦਾ ਜੀ ਆਇਆਂ ਕਹਿਣਾ ਵੀ ਜਿਨ੍ਹਾਂ ਨੇ ਇੰਨੇ ਸਮੇਂ ਚੋਂ ਟਾਈਮ ਤੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਆ, ਕਿਉਂਕਿ ਸੀਜ਼ਨ ਦਾ ਟਾਈਮ ਆ ਹਰੇਕ ਦਾ, ਤੇ ਪਰ ਫਿਰ ਵੀ ਪਹੁੰਚੇ। ਆਪਾਂ ਹੁਣ ਜੇ ਗੱਲ ਕਰ ਲਈਏ ਵੀ ਜਿਹੜਾ ਕੱਲ ਭੈਣਾਂ ਤੇ ਲਾਠੀ ਚਾਰਜ ਕੀਤਾ ਗਿਆ, ਵੇਖੋ ਆਪਾਂ ਕਿਸੇ ਵੀ ਲੜਾਈ ਵਿੱਚ ਜਾਈਏ, ਜਿੱਥੇ ਭੈਣ ਨਾਲ ਖੜੀ ਹੋਊਗੀ, ਜੇ ਬੰਦਾ ਬੰਦੇ ਦੇ ਨਾਲ ਜਨਾਨੀ ਖੜੀ ਹੋਊਗੀ ਨਾ, ਇਕੱਲਾ ਇੱਕ ਤੇ ਦੋ ਗਿਆਰਾਂ ਵਾਲੀ ਗੱਲ ਹੋ ਜਾਂਦੀ। ਇਹ ਭੈਣ ਦੁਰਗਾ ਦਾ ਰੂਪ ਵੀ ਹੈ, ਸੀਤਾ ਦਾ ਵੀ ਹੈ ਤੇ ਚੰਡੀ ਦਾ ਵੀ ਹੈ। ਜਦੋਂ ਆਪਦੀ ਆਈ ਤੇ ਆ ਜੇ, ਇਹ ਆਪਦਾ ਵੇਖੋ ਤਖਤਾ ਪਲਟ ਦਿੰਦੀ ਆ। ਅੱਜ ਦੇ ਜਿੰਨੇ ਪਿਛਲੇ ਇਤਿਹਾਸ ਵੇਖ ਲਓ, ਉਹਨਾਂ ਇਤਿਹਾਸਾਂ ਵਿੱਚ ਇਹਦੇ 'ਚ ਸਬਰ ਵੀ ਬਹੁਤਾ ਹੈ, ਪਰ ਜਦੋਂ ਇਹ ਜ਼ਬਰ ਤੇ ਆ ਜੇ ਤੇ ਫਿਰ ਜ਼ਬਰ ਵੀ ਬਹੁਤ ਜ਼ਿਆਦਾ ਕਰਦਾ। ਅੱਜ ਇਹਨਾਂ ਨੇ ਇਹ ਸੋਚ ਲਿਆ ਵੀ ਕਿਸਾਨਾਂ ਤੇ ਲਾਠੀ ਚਾਰਜ ਤਾਂ ਕਰਦੇ ਹੀ ਕਰਦੇ ਆ। ਉਹ ਮਾਸਟਰ ਮਹਿੰਦਰ ਦੇ ਮੁੰਡੇ ਨੇ ਇਹ ਸੋਚ ਲਿਆ ਵੀ ਹੁਣ ਆਪਾਂ ਭੈਣਾਂ ਤੇ ਵੀ ਲਾਠੀ ਚਾਰਜ ਕਰਕੇ ਇਹਨਾਂ ਨੂੰ ਦਬਾ ਲਓ, ਵੀ ਜੇ ਇਹ ਦਬ ਗਈਆਂ ਤਾਂ ਆਪਣੇ ਆਪ ਦਬ ਜਾਣਗੇ। ਜਦੋਂ ਹੁਣ ਮੰਨ ਲਓ ਉਹਨਾਂ ਦਾ ਆਹ ਦਬਾਉਣ ਦਾ ਇੱਕ ਲਾਸਟ ਹੀਲਾ ਸੀ ਵੀ ਮੰਨ ਲਓ ਜਥੇਬੰਦੀ ਦੀ ਆਗੂ ਆਪਣੀ ਭੈਣ ਬਿੰਦੂ ਤੇ, ਕਿਉਂਕਿ ਉਹ ਇੱਕ ਆਗੂ ਆ, ਆਗੂ ਪ੍ਰੇਰਨਾ ਦਿੰਦੇ ਆ ਦੂਸਰਿਆਂ ਨੂੰ ਵੀ ਕੋਈ ਗੱਲ ਨਹੀਂ, ਤਸ਼ੱਦਦ ਹੋਊਗਾ ਤਾਂ ਪਹਿਲ ਦੇ ਆਧਾਰ ਤੇ ਅਸੀਂ ਆਗੂ ਖੜੇ ਆ। ਹੁਣ ਆਗੂ ਤੇ ਤਸ਼ੱਦਦ ਕਰਕੇ ਉਹਨਾਂ ਨੇ ਇਹ ਸਿੱਧ ਕਰਤਾ ਵੀ ਅਸੀਂ ਇਹਨਾਂ ਨੂੰ ਦੱਬ ਲਿਆ ਤੇ ਦੂਜੇ ਡਰ ਕੇ ਦੱਬ ਜਾਣੀਆਂ, ਪਰ ਨਹੀਂ, ਉਹਨਾਂ ਦਾ ਇਹ ਵਹਿਮ ਹੈ, ਕਿਉਂਕਿ ਕੱਲ ਇੱਕ ਬਿੰਦੂ ਤੇ ਮੰਨ ਲਓ ਉਹਨਾਂ ਨੇ ਲਾਠੀ ਚਾਰਜ ਕੀਤਾ। ਅੱਜ ਆ ਸਾਡੇ, ਮੈਂ ਤਾਂ ਇਹ ਗੱਲ ਕਹਿਣਾ ਵੀ ਸਾਡੇ ਜਲਾਲਾਬਾਦ ਬਲਾਕ 'ਚ ਜਾਂ ਜਲਾਲਾ ਫਾਜ਼ਿਲਕਾ ਜ਼ਿਲ੍ਹੇ 'ਚ ਅੱਜ ਜਿਹੜੀਆਂ ਇੱਥੇ ਅਨੇਕਾਂ ਬਿੰਦੂਆਂ ਆਈਆਂ ਬੈਠੀਆਂ ਤੇ ਇੱਕ ਵਾਰੀ ਲਾਠੀ ਚਾਰਜ ਅੱਜ ਜੇ ਕਰਨ ਇੰਨੀ ਹੈਗੀ ਹੈ ਤਾਂ ਪਾਵਰ। ਵੇਖੋ, ਆਪਣੇ ਪਹਿਲਾਂ ਪੁਰਾਣੇ ਇਤਿਹਾਸ ਵੀ ਇਹੀ ਆ ਵੀ ਜੇ ਇੱਕ ਮਾਰੋਗੇ ਤਾਂ ਹਜ਼ਾਰ ਜੰਮਣਗੇ, ਜਿੱਥੇ ਜਿੱਥੇ ਖੂਨ ਦਾ ਕਤਰਾ ਡੁੱਲੂਗਾ। ਜੇ ਉਹਨਾਂ ਨੂੰ ਮੰਨ ਇਹ ਸੋਚ ਲੈਣ ਵੀ ਜਿੰਨੀਆਂ ਚਪੇੜਾਂ ਭੈਣ ਬਿੰਦੂ ਨੂੰ ਮਾਰੀਆਂ, ਅੱਜ ਓਨੀਆਂ ਬਿੰਦੂ ਆ ਕੇ ਖੜੀਆਂ। ਇਹ ਭੁੱਲ ਜੇ ਸਰਕਾਰ ਕੀ ਇਹਨਾਂ ਨੂੰ ਖਤਮ ਕਰ ਲੋਗੇ। ਜੇ ਵੇਖੋ ਭੈਣਾਂ ਦਾ ਏਕੇ ਦੀ ਗੱਲ ਕਰੀਏ, ਜਿੱਥੇ ਭੈਣਾਂ ਦਾ ਏਕਾ ਹੋ ਜੇ ਤੇ ਮੈਂ ਨਾ ਵੀ ਕੋਈ ਵੀ ਸਰਕਾਰ ਦੀ ਐਡੀ ਪਾਵਰ ਨਹੀਂ ਹੈਗੀ ਵੀ ਆ ਕੇ ਉੱਥੋਂ ਟਸ ਤੋਂ ਮਸ ਕਰਾ ਸਕੇ। ਵੀ ਜਿਹੜਾ ਅੱਜ ਤੱਕ ਤੁਸੀਂ ਵੇਖ ਲਓ ਵੀ ਜਿਹੜੀਆਂ ਇਹਨਾਂ ਨੇ ਮੰਗਾਂ ਰੱਖੀਆਂ, ਜਿਹੜੇ ਚੀਜ਼ ਨੂੰ ਇਹਨਾਂ ਨੇ ਯੁੱਗ ਪਲਟਣ ਨੂੰ ਚਾਹਿਆ, ਉਹ ਚੀਜ਼ਾਂ ਨਾਲ ਇਹਨਾਂ ਨੇ ਆਪਦੀਆਂ ਹੱਕ ਪੂਰੇ ਕਰਾ ਕੇ ਰਹੀਆਂ। ਭਲਾ ਇਹ ਟਾਈਮ ਲੱਗ ਜਾਂਦਾ, ਪਰ ਅੜ ਕੇ ਪੂਰੇ ਕਰਾਏ ਆ। ਅੱਜ ਇਹਨਾਂ ਨੇ ਉਹਨਾਂ ਦੀ ਆਵਾਜ਼ ਨੂੰ ਦੱਬਣਾ ਚਾਹਿਆ, ਕਿਉਂਕਿ ਇਹ ਮਾਸਟਰ ਮਹਿੰਦਰ ਦੇ ਮੁੰਡੇ ਨੇ ਚਲੋ ਆਪਾਂ ਨੂੰ ਕਮੇਡੀ ਰਾਹੀਂ ਦੱਸ ਦਿੱਤਾ ਸੀ, ਆਪਾਂ ਨੂੰ ਇਹਨਾਂ ਨੇ ਪਿਛਲੀਆਂ ਕੈਸਟਾਂ 'ਚ ਆਪਦੀਆਂ 'ਚ ਕਮੇਡੀ ਰਾਹੀਂ ਦੱਸਤਾ ਸੀ ਕਿ ਮੈਂ ਮਟਕਾ ਧਰਨੇ ਲਾਉਣ ਤੋਂ ਡਾਂਗਾਂ ਵਰ੍ਹਾਊਂਗਾ, ਉਹ ਕਰੂੰਗਾ। ਕਿਉਂਕਿ ਇਹਦੀ ਪਿੱਛੇ ਜੇ ਇੱਕ ਕਮੇਡੀ ਆਈ ਸੀ, ਇਹਨੂੰ ਕਿਸੇ ਨੇ ਪੁੱਛਿਆ ਗਿਆ ਵੀ ਤੁਸੀਂ ਵੱਡੇ ਹੋ ਕੇ ਕੀ ਬਣੋਗੇ? ਉਹ ਕਹਿੰਦਾ ਮੈਂ ਵੱਡਾ ਹੋ ਕੇ ਪੁਲਿਸ 'ਚ ਲੱਗਣਾ ਚਾਹੁੰਦਾ। ਉਹ ਕਹਿੰਦੇ ਪੁਲਿਸ 'ਚ ਲੱਗ ਕੇ ਕੀ ਕਰੇਗਾ? ਕਹਿੰਦਾ ਮੈਂ ਨਾ ਜਿਹੜਾ ਮੇਰਾ ਡੈਡੀ ਆ, ਇਹ ਮਾਸਟਰ ਆ, ਇਹ ਧਰਨਾ ਦਿੰਦਾ ਮਟਕਾ ਚੌਂਕ 'ਚ ਤੇ ਉੱਥੇ ਮੈਂ ਡਾਂਗਾਂ ਵਰ੍ਹਾਇਆ ਕਰੂੰ। ਅੱਜ ਇਹਨੇ ਸਾਬਤ ਕਰਤਾ ਕਿ ਇਹਨੇ ਕਾਲੀ ਜ਼ਬਾਨ ਵਾਲੇ ਨੇ ਆਪਦੀ ਜੋ ਜ਼ਬਾਨ ਕੱਢੀ ਉਹਨੇ ਪੂਰੀ ਕਰਤੀ ਵੀ ਅੱਜ ਉਹਨਾਂ ਮਾਸਟਰਾਂ ਤੇ ਵੀ ਡਾਂਗਾਂ ਵਰ੍ਹਾਈਆਂ। ਉਹ ਜਿਹੜਾ ਯਾਰ ਉਹ ਆਪਦੇ ਪਿਓ ਦਾ ਨਹੀਂ ਹੋ ਸਕਿਆ ਵੀ ਉਹਨੇ ਆਪਦੇ ਪਿਓ ਦੇ ਉਹਦੇ ਦੀ ਨਹੀਂ। ਅੱਜ ਕੱਲ੍ਹ ਜੇ ਕਿਸਾਨ ਦਾ ਪੁੱਤ ਹੈ, ਉਹ ਕਹਿ ਦਿੰਦਾ ਵੱਡਾ ਹੋ ਕੇ ਮੈਂ ਕਿਸਾਨੀ ਕਰੂੰਗਾ। ਇਹਨੇ ਉਹ ਹੀ ਸੋਚ ਲਿਆ ਵੀ ਉਹਦਾ ਮੈਂ ਕਿੱਤਾ ਹੀ ਫੇਲ ਕਰੂੰਗਾ ਮਾਸਟਰ ਦਾ, ਕਿਉਂਕਿ ਮਾਸਟਰ ਇੱਕ ਰੱਬ ਦਾ ਰੂਪ ਹੁੰਦਾ, ਗੁਰੂ ਦਾ।
ਗੁਰੂ ਬੱਚੇ ਨੂੰ ਸਿੱਖਿਆ ਦਿੰਦਾ, ਜੇ ਅੱਗੇ ਆਉਣ ਵਾਲੇ ਭਵਿੱਖ ਦੀ ਸੇਧਨਾ ਦਿੰਦਾ ਵੀ ਇਸ ਤਰ੍ਹਾਂ ਮੰਨ ਲਓ ਬੱਚੇ ਤੁਸੀਂ ਇਸ ਤਰ੍ਹਾਂ ਚੱਲੋਗੇ, ਜੈ ਜਵਾਨ ਤੇ ਜੈ ਕਿਸਾਨ। ਵੇਖੋ, ਜੈ ਜਵਾਨ, ਜਿਹੜਾ ਜਵਾਨ ਹੈ ਉਹ ਸਕੂਲੋਂ ਹੀ ਪੈਦਾ ਹੋ ਕੇ ਜਾਂਦਾ, ਸਕੂਲ ਦੇ ਵਿੱਚੋਂ ਸਿੱਖਿਆ ਮਿਲਦੀ ਆ ਵੀ ਜਾ ਕੇ ਸਰਹੱਦ ਸਰਹੱਦਾਂ ਤੇ ਰਾਖੀ ਕਰਨੀ। ਤੇ ਜਿਹੜਾ ਚ ਕਿਸਾਨ ਹੈ ਉਹ ਵੀ ਸਕੂਲ ਚੋਂ ਹੀ ਸੇਧ ਲੈ ਕੇ ਜਾਂਦਾ ਵੀ ਆਪਾਂ ਖੇਤੀ ਕਿਸ ਤਰੀਕੇ ਨਾਲ ਕਰਨੀ, ਵੀ ਇਸ ਤਰੀਕੇ ਨਾਲ ਆਪਾਂ ਕਰਾਂਗੇ ਤਾਂ ਐ ਹੋਊ ਤੇ ਇਸ ਤਰੀਕੇ ਨਾਲ ਕਰਾਂਗੇ ਆਪਾਂ ਨੂੰ ਵਾਧਾ ਹੋਊ। ਇਹਨੇ ਉਹਨਾਂ ਦੋਵਾਂ ਚੀਜ਼ਾਂ ਤੇ ਜੈ ਜਵਾਨ ਤੇ ਜੈ ਕਿਸਾਨ ਦੇ ਨਾਅਰੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਤੇ ਜੇ ਹੁਣ ਭੈਣਾਂ ਵਾਲੇ ਪਾਸੇ ਲੈ ਲਈਏ, ਇਹਨਾਂ ਨੇ ਭੈਣਾਂ ਵਾਲੇ ਔਰਤ ਵਰਗ ਨੂੰ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਔਰਤਾਂ ਨੂੰ ਮੰਨ ਲਓ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਅੱਜ ਨੇ ਉਹ। ਫਿਰ ਦੂਜੀ ਗੱਲ ਜੇ ਆਪਾਂ ਕਰ ਲਈਏ ਸਿੱਖਿਆ ਸਿੱਖਿਆ ਦੀ, ਆਪਾਂ ਪਹਿਲਾਂ ਪੁਰਾਣੇ ਸਮੇਂ 'ਚ ਜੋ ਆਪਾਂ ਆਪਣੇ ਬਜ਼ੁਰਗਾਂ ਨੇ ਪੜ੍ਹਿਆ, ਇੱਕ ਕਿਤਾਬ ਨੂੰ ਲੈ ਕੇ, ਜਿਵੇਂ ਪ੍ਰਧਾਨ ਜੀ ਦੱਸ ਕੇ ਗਏ, ਜਿੰਨਾ ਚਿਰ ਉਹ ਕਿਤਾਬ ਫਟਦੀ ਨਹੀਂ ਸੀ ਆਪਣੀਆਂ ਪੀੜ੍ਹੀਆਂ ਪੜ੍ਹਦੀਆਂ ਸੀ। ਹੁਣ ਕੀ ਕਰਤਾ ਇਹਨਾਂ ਨੇ? ਮੰਨ ਲਓ ਜੇ ਮੈਂ ਪੜ੍ਹਿਆ ਜਿੰਨਾ, ਮੈਂ ਆਪਦੇ ਬੱਚੇ ਨੂੰ ਓਨਾ ਪੜ੍ਹਾ ਸਕਦਾ ਸੀ ਵੀ ਆ ਪੁੱਤ ਆਹ ਕੁਛ ਆਊਗਾ, ਆਹ ਸਿਲੇਬਸ 'ਚ ਆਊਗਾ, ਆਹ ਕੁਛ। ਇਹਨਾਂ ਨੇ ਆਉਣ ਵਾਲੇ ਹਰੇਕ ਸਾਲ ਦੇ ਵਿੱਚ ਜਿਹੜਾ ਸਿਲੇਬਸ ਚੇਂਜ ਕਰਕੇ ਆਪਣੇ ਤੇ ਭਾਰੀ ਮਾਤਰਾ ਵਿੱਚ ਇੱਕ ਬੋਝ ਪਾਇਆ ਜਾ ਰਿਹਾ ਵੀ ਆਪਾਂ ਨੂੰ ਖਤਮ ਕਰਨ ਵਾਸਤੇ। ਵੀ ਜਿਹੜਾ ਮੰਨ ਲਓ ਕਿਸਾਨ ਹੈ, ਕਿਸਾਨ ਹੁਣ ਮੰਨ ਕੇ ਚੱਲੋ ਜੇ ਆਪਾਂ ਨੂੰ ਸਰਕਾਰੀ ਸਰਕਾਰੀ ਸਕੂਲਾਂ ਦਾ ਇਹਨਾਂ ਨੇ ਮਿਆਰ ਹੀ ਇਹੋ ਜਿਹਾ ਕਰਤਾ ਕਿ ਸਰਕਾਰੀ ਸਕੂਲ ਦੇ ਵਿੱਚ ਜਾਣ ਤੋਂ ਗਰੀਬ ਤੋਂ ਗਰੀਬ ਆ, ਜੇ ਉਹਨੇ ਇਲਾਜ ਕਰਾਉਣਾ ਉਹ ਸਰਕਾਰੀ ਹਸਪੀਟਲ ਜਾਣ ਤੋਂ ਡਰਦਾ, ਸਰਕਾਰੀ ਸਕੂਲ 'ਚ ਪੜ੍ਹਾਉਣ ਤੋਂ ਡਰਦਾ ਵੀ ਮੇਰਾ ਬੱਚਾ ਜੇ ਸਰਕਾਰੀ ਸਕੂਲ 'ਚ ਪੜ੍ਹ ਗਿਆ, ਭਲਾ ਮੈਂ ਵੀਹ ਸਾਲ ਪੜ੍ਹਾ ਲਾਂ, ਤੀਹ ਸਾਲ ਪੜ੍ਹਾ ਲਾਂ, ਆਉਣ ਵਾਲੇ ਸਮੇਂ 'ਚ ਇਹਦਾ ਕੋਈ ਭਵਿੱਖ ਨਹੀਂ ਹੈਗਾ। ਜੇ ਆਪਣੀ ਜਥੇਬੰਦੀ ਨੇ ਆਵਾਜ਼ ਚੱਕੀ ਸੀ, ਮੰਨ ਲਓ ਵੀ ਚੰਗੇ ਭਵਿੱਖ ਦੇ, ਮੰਨ ਲਓ ਟੀਚਰਾਂ ਦੇ ਹੱਕ 'ਚ ਚੱਕੀ ਵੀ ਇਹਨਾਂ ਚੰਗਾ ਭਵਿੱਖ ਦਿੰਦੇ ਆ ਬੱਚਿਆਂ ਨੂੰ, ਚੰਗੇ ਰਾਹ ਤੇ ਲੈ ਕੇ ਜਾਣਾ ਚਾਹੁੰਦੇ ਆ, ਤੇ ਜਿਹੜੇ ਉਹਨਾਂ ਨੇ ਉਹਨਾਂ ਨੇ ਉਹਦੇ ਤੇ ਵੀ ਤਸ਼ੱਦਦ ਕਰਕੇ ਵੀ ਇਹ ਆਪਦੇ ਜਾਣੇ ਵੀ ਜ਼ੁਲਮ ਦੀ ਇਹਨਾਂ ਤੇ ਹਾਇ ਕਰਤੀ ਵੀ ਇਹਨਾਂ ਨੂੰ ਇੰਨਾ ਕੁ ਕਰੋ ਕਿ ਇਹਨਾਂ ਦੇ ਕਿਸੇ ਦੇ ਹੱਕ 'ਚ ਆਵਾਜ਼ ਨਾ ਚੱਕ ਸਕਣ। ਹੁਣ ਇਹਨਾਂ ਦੀ ਆਵਾਜ਼ ਨੂੰ ਦੱਬਣ ਲਈ ਸਰਕਾਰੀ ਸਕੂਲਾਂ ਤੋਂ ਹੁਣ ਮੰਨ ਲਓ ਜੇ ਦੱਬ ਲਿਆ ਇਹਨਾਂ ਨੇ ਕਿਤਾਬਾਂ ਆਪਾਂ ਨੂੰ, ਹੁਣ ਆਪਾਂ ਨੂੰ ਪਤਾ ਵੀ ਆਏ ਸਾਲ ਆਪਾਂ ਨੂੰ ਬੱਚਿਆਂ ਦੀਆਂ ਵਰਦੀਆਂ ਤੇ ਕਿਤਾਬਾਂ ਨਵੀਆਂ ਲੈਣੀਆਂ ਪੈਂਦੀਆਂ। ਮੈਂ ਹੁਣ ਆਹੀ ਅੱਜ ਪਰਸੋਂ ਚੌਥੇ ਦੀ ਗੱਲ ਦੱਸਦਾ ਜਿਹੜੀ ਖੁਦ ਆਪਦੇ ਮੇਰੇ ਤੇ ਬੀਤੀ ਆ। ਅਸੀਂ ਬੱਚਿਆਂ ਦੀਆਂ ਵਰਦੀਆਂ ਲਈਆਂ, ਵਰਦੀਆਂ ਲੈਣ ਤੋਂ ਬਾਅਦ ਜਦੋਂ ਘਰੇ ਲੈ ਕੇ ਗਏ, ਕਹਿੰਦੇ ਮੈਸੇਜ ਆ ਗਿਆ ਸਕੂਲ ਵੱਲੋਂ ਕਿ ਇਹ ਵਰਦੀਆਂ ਸਹੀ ਨਹੀਂ ਹਨ, ਤੁਸੀਂ ਵਰਦੀਆਂ ਬੱਚਿਆਂ ਨੂੰ ਇਸ ਤਰ੍ਹਾਂ ਦੁਬਾਰਾ ਜਾਓ ਵਾਪਸ ਕਰੋ ਤੇ ਇਸ ਤਰ੍ਹਾਂ ਲੈ ਕੇ ਦਿਓ। ਜਦੋਂ ਅਸੀਂ ਵਾਪਸ ਕਰਨ ਗਏ ਵੀ ਇਹ ਬੱਚਿਆਂ ਦੀਆਂ ਵਰਦੀਆਂ ਨਹੀਂ ਸਹੀ, ਸਕੂਲਾਂ ਨੇ ਰਿਜੈਕਟ ਕਰ ਦਿੱਤੀਆਂ। ਉਹ ਕਹਿੰਦੇ ਸਾਡੀ ਪ੍ਰਿੰਸੀਪਲ ਨਾਲ ਗੱਲ ਹੋ ਗਈ। ਕੀ ਗੱਲ ਹੋ ਗਈ ਪ੍ਰਿੰਸੀਪਲ ਨਾਲ? ਕਿ ਉਹ ਵਰਦੀਆਂ ਦਾ ਕੋਈ ਕੱਪੜਾ ਨਵਾਂ ਦੇਤਾ ਉਹਨੇ, ਸਟੱਫ ਨਵਾਂ ਦੇਤਾ ਜਾਂ ਕੋਈ ਕੀ ਹੋਇਆ? ਉਹਨਾਂ ਨੇ ਪ੍ਰਿੰਸੀਪਲ ਨੂੰ ਪੈਸਾ ਦੇਤਾ, ਪੈਸਾ ਦੇਤਾ, ਉਹੀ ਵਰਦੀਆਂ ਸਾਲ ਹੁਣ ਚੱਲ ਜਾਣੀਆਂ। ਜਦੋਂ ਕੋਈ ਵੀ ਅਦਾਰਾ ਸਰਕਾਰ ਤੱਕ ਜਾਂ ਮੰਨ ਲਓ ਸਕੂਲਾਂ ਦੇ ਜਿਹੜੇ ਬਣੇ ਆ, ਕਮੇਟੀਆਂ ਬਣੀਆਂ, ਉਹਨਾਂ ਤੱਕ ਜਦੋਂ ਉਹਨਾਂ ਦਾ ਦਾਣਾ ਪਾਣੀ ਆਉਣਾ ਬੰਦ ਹੋ ਜਾਂਦਾ, ਉਹ ਉੱਤੋਂ ਇਹੋ ਜਿਹਾ ਹੀ ਪ੍ਰਚਾਰ ਕਰਦੇ ਆ ਕਿ ਇਹ ਚੀਜ਼ ਨੂੰ ਖਤਮ ਕਰਨ ਲਈ ਇੱਕੋ ਇੱਕ, ਨਹੀਂ ਤਾਂ ਅਗਲਾ ਕਿਸੇ ਵੀ ਕਿਸੇ ਦੁਕਾਨ ਤੋਂ ਵੀ ਲਿਆ ਸਕਦਾ। ਉਹਨਾਂ ਨੇ ਆਖਤਾ ਵੀ ਇਹ ਵਰਦੀ ਕੱਪੜਾ ਨਹੀਂ ਸਹੀ ਹੈਗਾ, ਤੁਸੀਂ ਚੇਂਜ ਕਰਕੇ ਲਓ। ਉਹਨਾਂ ਨੇ ਇੱਕ ਦੋ ਦੁਕਾਨਾਂ ਨਾਲ ਟਾਈ ਅਪ ਕੀਤਾ ਹੁੰਦਾ ਵੀ ਇੱਥੋਂ ਹੀ ਖਰੀਦਿਆ ਜਾਊਗਾ ਤੁਹਾਡੇ ਤੋਂ ਹੀ। ਮੈਂ ਜੇ ਗੱਲ ਕਰ ਲਈਏ ਡਾਕਟਰੀ ਦੀ, ਆਪਣੇ ਮੁਕਤਸਰ ਅੱਖਾਂ ਦਾ ਹਸਪੀਟਲ ਹੈਗਾ, ਮੈਂ ਪਿੱਛੇ ਜੇ ਉੱਥੇ ਵੀ ਗਿਆ, ਆਪਾਂ ਸਰਕਾਰੀ ਹਸਪੀਟਲ 'ਚ ਇਲਾਜ ਕਰਾਉਣ ਤੇ ਜਾਣੇ, ਉੱਥੇ ਗਿਆ, ਉੱਥੇ ਕੀ ਹੋਇਆ ਵੀ ਅੱਖਾਂ ਦੇ ਮੇਰੇ ਮਾਮਾ ਜੀ ਦੀਆਂ ਅੱਖਾਂ ਅੱਖਾਂ ਦਿਖਾਉਣ ਗਿਆ, ਉਹਨਾਂ ਨੇ ਕੀ ਕੀਤਾ, ਕਹਿੰਦੇ ਵੀ ਬਲੱਡ ਸੈਂਪਲ ਲਿਆ, ਅੱਠ ਸੌ ਰੁਪਈਆ ਦੇ ਦਿਓ ਜੀ, ਰਿਪੋਰਟਾਂ ਕਰਨੀਆਂ। ਰਿਪੋਰਟਾਂ ਕੋਈ ਰਿਪੋਰਟ ਨਹੀਂ, ਕੋਈ ਕੁਛ ਨਹੀਂ, ਉਹਨਾਂ ਨੇ ਅੱਠ ਸੌ ਜਮ੍ਹਾਂ ਕਰਾ ਲਿਆ, ਦੋ ਤਿੰਨ ਥਾਵਾਂ ਤੇ ਹੋਰ ਰਿਪੋਰਟਾਂ ਦੇ ਪੈਸੇ ਜਮ੍ਹਾਂ ਕਰਾ ਲਏ। ਜਮ੍ਹਾਂ ਕਰਾਉਣ ਤੋਂ ਬਾਅਦ ਜਿਹੜਾ ਉਹਨਾਂ ਨੇ ਆਪਦਾ ਇਲਾਜ ਦੇ ਮਿੱਥੇ ਹੋਏ ਸੀ ਵੀ ਅਸੀਂ ਆ ਇੰਨੇ ਵਾਲਾ ਲੈਂਜ ਪਾਉਣਾ ਤੇ ਇੰਨੇ ਪੈਸੇ, ਉਹਨਾਂ ਨੇ ਉਹ ਵੀ ਪੈਸੇ ਲੈ ਲਏ। ਪੈਸੇ ਲੈ ਲਏ, ਕਹਿੰਦੇ ਵੀ ਤੁਹਾਡੀ ਜਿਹੜੀ ਰਿਪੋਰਟ ਆ ਡਾਕਟਰ ਸਾਹਿਬ ਕੋਲ ਹੀ ਪਹੁੰਚੂਗੀ। ਚਲੋ ਡਾਕਟਰ ਤੋਂ ਐਂਡ ਤੱਕ ਸਾਰੀਆਂ ਰਿਪੋਰਟਾਂ ਤਾਂ ਹੁੰਦੀਆਂ ਹੁੰਦੀਆਂ, ਜਦੋਂ ਅਸੀਂ ਉਹਦੇ ਕੋਲੋਂ ਰਿਪੋਰਟ ਲਈ, ਅਸੀਂ ਇਹ ਪੁੱਛਿਆ ਗਿਆ ਡਾਕਟਰ ਸਾਹਿਬ ਵੀ ਇਹਦੀ ਕੀ ਰਿਪੋਰਟ ਆ, ਵੀ ਹੁਣ ਦਵਾਈ, ਉਹ ਕਹਿੰਦੇ ਵੀ ਜਾਓ ਮੈਡੀਕਲ ਤੋਂ ਦਵਾਈ ਲੈ ਆਓ। ਮੈਂ ਕਿਹਾ ਮੈਡੀਕਲ ਤੋਂ ਦਵਾਈ ਲੈਣੀ ਤਾਂ ਕੋਈ ਪਰਚੀ ਦਿਓ ਵੀ ਕੀ ਦਵਾਈ ਲੈਣੀ। ਕਹਿੰਦਾ ਤੁਸੀਂ ਆਖਿਆ ਜੇ ਵੀ ਇੰਨੇ ਵਾਲਾ ਲੈਂਜ ਪਵਾਉਣਾ, ਉਹ ਦਵਾਈ ਦੇ ਦੇਣ। ਛੇ ਹਜ਼ਾਰ ਵਾਲੇ ਲੈਂਜ ਨੂੰ ਵੀ ਉਹ ਦਵਾਈ, ਬਾਰਾਂ ਹਜ਼ਾਰ ਵਾਲੇ ਨੂੰ ਵੀ ਉਹ, ਤੀਹ ਹਜ਼ਾਰ ਵਾਲੇ ਨੂੰ ਵੀ ਉਹ। ਉਹਨਾਂ ਨੇ ਲਿਫਾਫੇ ਪੈਕ ਕਰਕੇ ਰੱਖੇ, ਕੋਈ ਪਰਚੀ ਨਹੀਂ ਵੀ ਤੁਸੀਂ ਬਾਹਰੋਂ ਲੈ ਨਾ ਸਕੋ, ਉਸੇ ਮੈਡੀਕਲ ਤੇ ਜਾ ਕੇ ਦੱਸ ਦਿਓ ਵੀ ਆਹ ਆ। ਇੰਨੀ ਤਾਂ ਇਹਨਾਂ ਦੀ ਲੁੱਟ ਕਰੀ ਜਾਂਦੇ ਆ ਵੀ ਉਹਨਾਂ ਨੂੰ ਵੇਖੋ, ਅੱਗੇ ਡਾਕਟਰ ਪਰਚੀ ਲਿਖਦੇ ਸੀ, ਪਰਚੀ ਲਿਖਣੀ ਵੀ ਬੰਦ ਕਰੀ ਇਹਨਾਂ ਨੇ। ਇਹ ਇਹ ਲੁੱਟ ਨਹੀਂ ਤਾਂ ਹੋਰ ਕੀ ਆ ਵੀ ਨਾ ਪਰਚੀ ਹੋਊਗੀ, ਤੁਸੀਂ ਮੈਡੀਕਲ ਤੇ ਜਾਓਗੇ, ਉਹ ਛੇ ਹਜ਼ਾਰ ਵਾਲੇ ਲੈਂਜ ਵਾਲੀ ਗੁਥਲੀ ਚੱਕ ਕੇ ਉਹਨਾਂ ਦੇ ਦਿੱਤੀ, ਪੰਜ ਹਜ਼ਾਰ ਵਾਲੇ ਵਾਲੀ ਆਹ ਗੁਥਲੀ, ਬਾਰਾਂ ਹਜ਼ਾਰ ਵਾਲੇ ਆਹ ਗੁਥਲੀ, ਦਵਾਈ ਉਹੀ ਆ, ਸਾਰਾ ਸਿਸਟਮ। ਇਹ ਸਰਕਾਰ ਦੇ ਨਕਾਮੀ ਤੇ ਘਟੀਆ ਰਵੱਈਏ ਦੀ ਇਹ ਆਪਣੇ ਸਾਹਮਣੇ ਜੋ ਚੀਜ਼ ਆ ਰਹੀ ਹੈ ਵੀ ਇਹਨਾਂ ਨੇ ਇਸ ਤਰੀਕੇ ਨਾਲ ਪ੍ਰਾਈਵੇਟ ਹਸਪੀਟਲਾਂ ਨਾਲ ਆਪਦਾ ਟਾਈ ਅਪ ਕਰਕੇ, ਪ੍ਰਾਈਵੇਟ ਸਕੂਲਾਂ ਨਾਲ ਟਾਈ ਅਪ ਕਰਕੇ ਤੇ ਜਿਹੜਾ ਆਪਣੇ ਮੰਨ ਕੇ ਚਲੋ ਸਿਸਟਮ ਨੂੰ ਇਹਨਾਂ ਨੇ ਸਾਰਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਕੋਈ ਗਰੀਬ ਕਿਸਾਨ ਨਾ ਮਜ਼ਦੂਰ ਆਪਦਾ ਨਾ ਸ- ਸਹੀ ਪੜ੍ਹਾਈ ਕਰਵਾ ਸਕੇ ਬੱਚਿਆਂ ਨੂੰ ਤੇ ਨਾ ਹੀ ਚੰਗੀ ਐਜੂਕੇਸ਼ਨ ਦੇ ਦੇ, ਨਾ ਹੀ ਚੰਗਾ ਇਲਾਜ ਕਰਾ ਸਕੇ। ਜਿਵੇਂ ਹੁਣ ਬਾਪੂ ਜੀ ਕਹਿੰਦੇ ਆ ਵੀ ਮੰਨ ਲਓ ਮੇਰੀ ਤਾਂ।